ਤਕ ਜਿਵੇਂ ਆਪਾਂ ਕਿਸੇ ਵੀ ਕੰਮ ਲਈ ਜਾਣਾ ਹੁੰਦਾ ਬਾਰ ਬਾਰ ਕੰਮ ਰਿਜੈਕਟ ਹੋ ਜਾਂਦਾ ਕੈਨਸਲ ਹੋ ਜਾਂਦਾ ਜਿਹਨੂੰ ਅਸੀਂ ਕਹਿੰਦੇ ਸਾਡੇ ਤਾਂ ਕੋਈ ਕੰਮ ਬਣਿਆ ਹੀ ਨਹੀਂ ਰਿਹਾ ਇੱਕ ਡਰ ਬੈਠ ਜਾਂਦਾ ਬੰਦੇ ਦੇ ਮਨ ਵਿੱਚ ਕਿਤੇ ਸਾਡਾ ਕੰਮ ਕੈਨਸਲ ਨਾ ਹੋ ਜਵੇ ਭਾਵੇਂ ਕੋਈ ਟੈਂਡਰ ਪੜਨ ਜਾਣਾ ਭਾਵੇਂ ਕੋਈ ਫਾਈਲ ਲਾਉਣ ਜਾਣਾ ਚਾਹੇ ਬੱਚਿਆਂ ਦੇ ਪੇਪਰ ਨੇ ਆਇਲਰਟਸ ਦੇ ਜਾਂ ਕੋਈ ਕਿਸੇ ਕਿਸਮ ਦੀ ਬਹੁਤ ਕੰਮ ਹੁੰਦੇ ਨੇ ਜਿਆ ਲੜਕੀ ਦੇਖਣ ਜਾਣਾ ਜਾਂ ਲੜਕਾ ਦੇਖਣ ਜਾਣਾ ਜਾਂ ਕਿਸੇ ਹੋਰ ਖਾਸ ਕੰਮ ਲਈ ਜਾਣਾ ਕਈ ਵਾਰੀ ਸਾਨੂੰ ਇੱਕ ਹੁੰਦਾ ਵੀ ਕਿਤੇ ਸਾਨੂੰ ਜਵਾਬ ਨਾ ਮਿਲ ਜਵੇ ਜਿਵੇਂ ਚਲੋ ਲੋਕਾਂ ਨੂੰ ਬਹੁਤ ਜ਼ਰੂਰਤ ਹੁੰਦੀ ਆ ਲੋਨ ਵਗੈਰਾ ਕਰਵਾਉਂਦੇ ਨੇ ਸਰਕਾਰੀ ਜਾਂ ਫਿਰ ਪ੍ਰਾਈਵੇਟ ਇੱਕ ਮਨ ਦੇ ਵਿੱਚ ਡਰ ਹੁੰਦਾ ਕਿਤੇ ਸਾਨੂੰ ਅਗਲਾ ਮੂਰੋ ਜਵਾਬ ਨਾ ਦੇ ਦੇਵੇ ਦੇਖੋ ਜਦੋਂ ਵੀ ਤੁਹਾਨੂੰ ਕਿਸੇ ਤੁਸੀਂ ਖਾਸ ਕੰਮ ਲਈ ਜਾਣਾ ਪਰ ਮੈਂ ਕਿਸੇ ਵੀ ਖਾਸ਼ ਕੰਮ ਲੈ ਜਾਣਾ ਕਾਸ਼ ਸਾਰੇ ਖਾਸ਼ ਹੁੰਦੇ ਨੇ ਜਿਹੜੇ ਆਪਾਂ ਚਿਰ ਬਾਦ ਕਰਨੇ ਨੇ ਰੋਜ਼ ਤਾਂ ਆਪਾਂ ਰੋਜ਼ ਹੀ ਕਰਦੇ ਆ ਖੇਤੀ ਕਰਦੇ ਆ ਰੋਜ਼ ਕਰਦੇ ਆ ਬਾਹਰ ਜਾਣੇ ਅੰਦਰ ਜਾਣੇ ਰੋਜ਼ ਜਾਣੇ ਕਈ ਕੰਮ ਹੁੰਦੇ ਨੇ ਜਿਹੜੇ ਆਪਾਂ ਸਾਲ ਦੇ ਵਿੱਚ 2-3 ਵਾਰੀ ਕਰਨੇ ਹੁੰਦੇ ਜਾਂ ਕੋਈ ਮਸ਼ੀਨਰੀ ਲੈਣੀਆਂ ਮਸ਼ੀਨਰੀ ਵਾਸਤੇ ਕਿਸੇ ਤੋਂ ਪੈਸਾ ਲੈਣਾ ਜਾਂ ਫਿਰ ਕੋਈ ਉਮੀਦ ਆ ਕਿਸੇ ਕੋਲੋਂ ਆਪਾਂ ਨੇ ਕੋਈ ਕੰਮ ਕਰਵਾਉਣਾ ਪਮੇ ਕੋਈ ਵੀ ਸਰਕਾਰੀ ਪ੍ਰਾਈਵੇਟ ਕੋਈ ਵੀ ਕੰਮ ਕੰਮ ਦੇ ਵਿੱਚ ਸਾਰੇ ਕੰਮ ਆ ਜਾਂਦੇ ਹਨ ਇਹ ਨਾ ਇਕੱਲਾ ਇਕੱਲਾ ਪੁੱਛਿਆ ਕਰੋ ਜਦੋਂ ਤੁਸੀਂ ਖਾਸ ਕੰਮ ਲਈ ਬਾਹਰ ਘਰ ਤੋਂ ਨਿਕਲਣਾ ਇੱਕ ਡਰ ਬਣਿਆ ਹੈ ਤੁਹਾਨੂੰ ਜੇ ਉਸ ਕੰਮ ਦਾ ਵੀ ਜਵਾਬ ਨਾ ਮਿਲ ਜੇ ਤਾਂ ਤੁਹਾਨੂੰ ਜਵਾਬ ਨਹੀਂ ਮਿਲੂਗਾ 99 ਤੁਸੀਂ ਕੀ ਕਰਨਾ ਜਦੋਂ ਵੀ ਘਰ ਤੋਂ ਨਿਕਲਣ ਤੋਂ ਪਹਿਲਾਂ ਅੱਜ ਕੱਲ ਸਰੋਂ ਦਾ ਤੇਲ ਹਰ ਇੱਕ ਇਨਸਾਨ ਦੇ ਘਰੇ ਹੁੰਦਾ ਕਿ ਵੱਡੀ ਚੀਜ਼ ਨਹੀਂ ਹੈ ਤੁਸੀਂ ਗਮਲੇ ਵੀ ਸਾਡੇ ਕਰੇ ਨੇ ਨਹੀਂ ਬਰ ਕਿਸੇ ਗਮਲੇ ਸਪੈਸ਼ਲ ਮਿੱਟੀ ਪਾ ਕੇ ਰੱਖ ਲਓ ਵੱਡਾ ਗਮਲਾ ਲਾਓ ਉਹਦੇ ਵਿੱਚ ਸਪੈਸ਼ਲ ਮਿੱਟੀ ਪਾ ਕੇ ਰੱਖ ਲਓ ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਣਾ ਸਰੋਂ ਦੇ ਤੇਲ ਦੀਆਂ 5-7 ਬੂੰਦਾਂ ਪਾ ਕੇ ਨਿਕਲੋ ਇੱਕ ਆਤਮਾ ਨੂੰ ਆਬਦੀ ਕੰਮ ਵਾਣੇ ਸ਼ੁਰੂ ਹੋ ਜਾਣਗੇ ਕੋਈ ਖਾਸ ਵੱਡੀ ਗੱਲ ਤਾਂ ਨਹੀਂ ਹੈਗੀ